ਇਹ ਜਿਹੜੀ ਨਵੀਂ ਕਿਸਮ ਹੈ, ਦੋ ਇਹਦੇ ਬਹੁਤ ਅੱਛੇ ਗੁਣ ਨੇ। ਅਜੇ ਬੀਜ ਯੂਨੀਵਰਸਿਟੀ ਕੋਲ ਘੱਟ ਸੀ, ਪੰਜ ਪੰਜ ਕਿਲੋ ਹੀ ਦੇ ਰਹੇ ਹਾਂ ਤੇ ਉਹਦੇ ਨਾਲ ਅੱਗੇ ਕਿਸਾਨਾਂ ਨੂੰ ਕਹਾਂਗੇ ਹੋਰ ਸੀਡ ਅਗਲੇ ਵਾਸਤੇ ਬਣਾ ਲੈਣ। ਤੇ ਇਸ ਇਲਾਕੇ 'ਚ ਤੁਹਾਡਾ ਵੀ ਚੈਨਲ ਬਹੁਤ ਪ੍ਰਮੋਟ ਕਰ ਰਿਹਾ ਇਸ ਚੀਜ਼ ਨੂੰ, ਤੇ ਇਹਨੂੰ ਆਪਾਂ ਹੋਰ ਅੱਗੇ ਇਕੱਠੇ ਹੋ ਕੇ ਲੱਗੀਏ।
ਕਿਸਾਨੀ ਦੀ ਬਿਹਤਰੀ ਲਈ ਹੁਣ ਤੱਕ ਨੌਂ ਸੌ ਪੰਜਾਹ ਤੋਂ ਵਧੇਰੇ ਕਿਸਮਾਂ ਵਿਕਸਿਤ ਕਰਨ ਵਾਲੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸੂਚੀ ਵਿੱਚ ਝੋਨੇ ਦੀ ਇੱਕ ਹੋਰ ਨਵੀਂ ਕਿਸਮ ਸ਼ਾਮਲ ਹੋ ਗਈ ਏ। ਜੀ ਹਾਂ, ਪੀਏਯੂ ਦੇ ਡਾਕਟਰ ਡੀ ਆਰ ਭੁੰਬਲਾ ਖੇਤੀ ਖੋਜ ਕੇਂਦਰ ਬੱਲੋਵਾਲ ਸੌਂਖੜੀ ਵਿਖੇ ਲੱਗੇ ਸਾਉਣੀ ਦੇ ਪਹਿਲੇ ਕਿਸਾਨ ਮੇਲੇ ਵਿੱਚ ਸਿਫਾਰਿਸ਼ ਇਸ ਨਵੀਂ ਕਿਸਮ ਦੇ ਬੀਜ ਕਿਸਾਨਾਂ ਨੂੰ ਵੰਡੇ ਗਏ। ਇਸ ਨਵੀਂ ਕਿਸਮ ਬਾਰੇ ਖੁਦ ਪੀਏਯੂ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਨੇ ਜਾਣਕਾਰੀ ਸਾਂਝੀ ਕੀਤੀ।
ਸੋ ਇਹਦੇ ਵਿੱਚ ਅਸੀਂ ਇੱਕ ਤਾਂ ਨਵੀਂ ਵੈਰਾਈਟੀ ਦਿੱਤੀ ਹੈਗੀ ਝੋਨੇ ਦੀ ਪੀ ਆਰ ਇੱਕ ਸੌ ਬੱਤੀ। ਪਹਿਲਾਂ ਸਾਡੀ ਇੱਕ ਸੌ ਇਕੱਤੀ ਸੀ, ਇੱਕ ਸੌ ਛੱਬੀ ਸੀ। ਇਹ ਜਿਹੜੀ ਨਵੀਂ ਕਿਸਮ ਹੈ, ਦੋ ਇਹਦੇ ਬਹੁਤ ਅੱਛੇ ਗੁਣ ਨੇ। ਇੱਕ ਤਾਂ ਇਹਨੂੰ ਖਾਦ ਜਿਹੜੀ ਹੈਗੀ ਪੱਚੀ ਪਰਸੈਂਟ ਘੱਟ ਚਾਹੀਦੀ, ਮਤਲਬ ਜੇ ਚਾਰ ਬੋਰੀਆਂ ਆਪਾਂ ਖਾਦ ਦੀਆਂ ਪਾਉਂਦੇ, ਤਿੰਨ ਪਾਉਣ ਦੀ ਹੀ ਲੋੜ ਹੈ। ਜੇ ਅਸੀਂ ਚਾਰ ਪਾਤੀਆਂ ਨਾ, ਉਲਟਾ ਨੁਕਸਾਨ ਹੋਊਗਾ, ਉਹਨੇ ਢਹਿ ਜਾਣਾ ਤੇ ਖਾਦ 'ਤੇ ਪੈਸਾ ਜਾਊਗਾ ਤੇ ਝਾੜ ਵੀ ਉਹਦਾ ਘੱਟ ਜਾਣਾ। ਸੋ ਇਹਦੇ 'ਚ ਖਾਦ ਘੱਟ ਪਾਉਣੀ ਚੌਥਾ ਹਿੱਸਾ। ਦੂਜੀ, ਇਹਦੇ ਜਿਹੜੇ ਚੌਲ ਨੇ ਉਹ ਬਹੁਤ ਚਿੱਟੇ ਰੰਗ ਦੇ ਨੇ, ਚੌਲਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ। ਸੋ ਉਹਦੇ ਅਸੀਂ ਇੱਥੇ ਸੀਡ ਦੇ ਰਹੇ ਹਾਂ, ਅਜੇ ਬੀਜ ਯੂਨੀਵਰਸਿਟੀ ਕੋਲ ਘੱਟ ਸੀ, ਪੰਜ ਪੰਜ ਕਿਲੋ ਹੀ ਦੇ ਰਹੇ ਹਾਂ ਤੇ ਉਹਦੇ ਨਾਲ ਅੱਗੇ ਕਿਸਾਨਾਂ ਨੂੰ ਕਹਾਂਗੇ ਹੋਰ ਸੀਡ ਅਗਲੇ ਵਾਸਤੇ ਬਣਾ ਲੈਣ।
ਝੋਨਾ ਆਪਣੀ ਮੁੱਖ ਫਸਲ ਆ। ਝੋਨੇ ਦੀ ਅਸੀਂ ਨਵੀਂ ਕਿਸਮ ਪੀ ਆਰ ਇੱਕ ਸੌ ਬੱਤੀ ਕਿਸਮ ਦੀ ਜਿਹੜੀ ਆ ਉਹਦੀ ਸਿਫਾਰਿਸ਼ ਕੀਤੀ ਆ ਕਿਸਾਨਾਂ ਨੂੰ। ਇਹ ਜਿਹੜੀ ਇੱਕ ਸੌ ਬੱਤੀ ਕਿਸਮ ਆ, ਇਹਦੀ ਖਾਸੀਅਤ ਇਹ ਆ ਕਿ ਇਹ ਜਿਹੜੀ ਆ ਇਹਨੂੰ ਯੂਰੀਆ ਪੱਚੀ ਪਰਸੈਂਟ ਘੱਟ ਪਾਉਣਾ ਬਾਕੀ ਕਿਸਮਾਂ ਨਾਲੋਂ। ਜੇਕਰ ਤੁਸੀਂ ਇਹਨੂੰ ਜ਼ਿਆਦਾ ਯੂਰੀਆ ਪਾਓਗੇ, ਬਾਕੀ ਕਿਸਮਾਂ ਜਿੰਨਾ ਪਾਓਗੇ, ਤਾਂ ਇਹ ਡਿੱਗ ਪੈਣੀ ਆ। ਇਹ ਜਿਹੜੀ ਆ ਯੂਰੀਏ ਦੀ ਬੱਚਤ ਤੋਂ ਬਿਨਾਂ ਇਸ ਦਾ ਝਾੜ ਵੀ ਤਕਰੀਬਨ ਪੁਰਾਣੀ ਕਿਸਮ ਨਾਲੋਂ ਪੰਜਾਹ ਕਿਲੋ ਜ਼ਿਆਦਾ, ਇਹ ਇੱਕ ਸੌ ਦਸ ਗਿਆਰਾਂ ਦਿਨਾਂ ਵਿੱਚ ਪੱਕ ਜਾਂਦੀ ਆ ਤੇ ਇਹਦੇ ਜਿਹੜੀ ਝੋਲਸ ਰੋਗ ਦੇ ਜੀਵਾਣੂ ਹੈਗੇ ਉਹਨਾਂ ਨੂੰ ਵੀ ਟਾਕਰਾ ਕਰਨ ਦੀ ਸਮਰੱਥਾ ਹੈਗੀ ਆ ਇਹਦੇ 'ਚ।
ਸਾਉਣੀ ਦੀਆਂ ਫਸਲਾਂ ਦੇ ਬੀਜ ਕ੍ਰਿਸ਼ੀ ਵਿਗਿਆਨ ਕੇਂਦਰਾਂ, ਫਾਰਮ ਸਲਾਹਕਾਰ ਸੇਵਾ ਕੇਂਦਰਾਂ, ਖੇਤਰੀ ਖੋਜ ਕੇਂਦਰਾਂ, ਬੀਜ ਉਤਪਾਦਕ ਫਾਰਮਾਂ, ਯੂਨੀਵਰਸਿਟੀ ਦੇ ਗੇਟ ਨੰਬਰ ਇੱਕ ਅਤੇ ਸ਼ੰਭੂ ਬਾਰਡਰ ਉੱਪਰ ਸਥਿਤ ਬੀਜਾਂ ਦੀਆਂ ਦੁਕਾਨਾਂ ਉੱਪਰ ਉਪਲਬਧ ਨੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਬੀਜਾਂ ਦੀਆਂ ਦੁਕਾਨਾਂ ਹਫ਼ਤੇ ਦੇ ਸੱਤ ਦਿਨ ਖੁੱਲ੍ਹੀਆਂ ਰਹਿਣਗੀਆਂ। ਬੀਜ ਪ੍ਰਾਪਤ ਕਰਨ ਲਈ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਥਾਪਿਤ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਕੇਂਦਰਾਂ ਨਾਲ ਇਹਨਾਂ ਨੰਬਰਾਂ ਉੱਤੇ ਸੰਪਰਕ ਕੀਤਾ ਜਾ ਸਕਦਾ ਹੈ। ਪੀਏਯੂ ਦੇ ਖੇਤਰੀ ਖੋਜ ਕੇਂਦਰ ਬੱਲੋਵਾਲ ਸੌਂਖੜੀ ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।